ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ channel Kaur's Boutique and Fabric ਤੇ। ਅਸੀਂ ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਜੋ ਚੈਨਲ ਤੇ ਨਵੇਂ ਨੇ ਉਹਨਾਂ ਨੂੰ ਰਿਕੁਐਸਟ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ ਤੇ ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਅੱਜ ਅਸੀਂ ਤੁਹਾਡੇ ਲਈ ਕੁਝ ਫੈਬਰਿਕ ਲੈ ਕੇ ਆਏ ਹਾਂ, ਪਲੇਨ ਫੈਬਰਿਕ ਲੈ ਕੇ ਆਏ ਹਾਂ ਤੇ ਕੁਝ ਵਰਕ ਹੋਏ ਹੋਏ ਸੂਟ ਲੈ ਕੇ ਆਏ ਹਾਂ। ਜੋ ਬਾਹਰਲੀਆਂ ਭੈਣਾਂ ਦੇ ਆਪਾਂ ਨੂੰ ਕਈ ਮੈਸੇਜ ਆਉਂਦੇ ਸੀਗੇ ਕਿ ਵੈਲਵਟ ਦੇ ਸੂਟ ਲਿਆਓ ਜਲਦੀ, ਤੇ ਉਹਨਾਂ ਨੇ ਰੈਡੀ ਕਰਵਾਉਣੇ ਆ, ਤੇ ਉਹ ਅੱਜ ਆਪਾਂ ਵੈਲਵਟ ਦੇ ਸੂਟ ਵੀ ਆਪਣੇ ਕੋਲੇ ਕਾਫੀ ਕਲਰ ਆ ਚੁੱਕੇ ਨੇ ਤੇ ਕਾਫੀ ਆਪਣੇ ਵਰਕ ਤੇ ਲੱਗੇ ਹੋਏ ਨੇ। ਉਹਨਾਂ ਦੀ ਵੀਡੀਓ ਤੁਹਾਡੇ ਲਈ ਜਲਦੀ ਲੈ ਕੇ ਆਵਾਂਗੇ ਅਸੀਂ, ਜੋ ਸਾਡੇ ਵਰਕ ਤੇ ਲੱਗੇ ਹੋਏ ਆ ਸੂਟ। ਹਾਂਜੀ, ਦੇਖੋ ਇੱਕ ਇਹ ਵਾਲਾ ਸੂਟ ਆਪਣਾ ਰੈਡੀ ਹੋਇਆ ਇਸ ਤਰ੍ਹਾਂ। ਇਹ ਕਸਟਮਰ ਦਾ ਸੂਟ ਸੀਗਾ, ਫੈਬਰਿਕ ਉਹਨਾਂ ਦਾ ਆਪਣਾ ਹੀ ਸੀਗਾ ਤੇ ਡਿਜ਼ਾਈਨ ਵੀ ਉਹਨਾਂ ਨੇ ਆਪਣਾ ਹੀ ਦੱਸਿਆ ਸੀ, ਕਲਰ ਵੀ ਕੰਟਰਾਸਟ ਸਾਰਾ ਉਹਨਾਂ ਨੇ ਆਪਣਾ ਹੀ ਕਰਿਆ ਗਾ। ਹਾਂਜੀ, ਦੇਖੋ ਇਸ ਤਰ੍ਹਾਂ ਇਹਦਾ ਇਹ ਵਾਲਾ ਘੇਰਾ ਆ ਗਿਆ ਤੇ ਇਸ ਤਰ੍ਹਾਂ ਚੌਕ ਤੇ ਆ ਗਏ। ਚੌਕ ਪੂਰੇ ਤੇ ਨਹੀਂ ਆਉਂਦਾ ਇਹ ਵਾਲਾ ਡਿਜ਼ਾਈਨ, ਹਾਫ ਤੇ ਹੀ ਰਹਿੰਦਾ ਹਿੱਪ। ਜਿਵੇਂ ਉਹਨਾਂ ਦੀ ਚੌਕ ਉਹਨਾਂ ਦੇ 22 ਇੰਚ ਹੈਗੇ ਆ ਤੇ ਇਹ ਆਪਾਂ 19 ਇੰਚ ਤੇ ਡਿਜ਼ਾਈਨ ਰੱਖਿਆ ਹੈਗਾ। ਉਹਨਾਂ ਨੇ ਕਿਹਾ ਸੀ ਵੀ ਉੱਪਰ ਤੱਕ ਨਹੀਂ ਕਰਨਾ, ਕਿਉਂਕਿ ਕਈ ਵਾਰੀ ਮੋਟਾ ਪਤਲਾ ਹੋ ਜਾਂਦਾ ਤਾਂ ਹਿੱਪ ਖੁੱਲ੍ਹੀ ਭੀੜੀ ਕਰਨੀ ਪੈ ਜਾਂਦੀ ਹੈ ਅਗਲੇ ਨੂੰ। ਹਾਂਜੀ, ਇਸ ਤਰ੍ਹਾਂ ਇਹਦੀ ਬਾਜੂ ਤੇ ਡਿਜ਼ਾਈਨ ਹੈ ਤੇ ਇਸ ਤਰ੍ਹਾਂ ਹੀ ਆਪਾਂ ਇਹ ਵਾਲਾ ਡਿਜ਼ਾਈਨ ਇਹਦੇ ਪੌਂਚੇ ਤੇ ਤਿਆਰ ਕੀਤਾ ਹੈਗਾ। ਹਾਂਜੀ, ਅਗਲਾ ਸੂਟ ਦਿਖਾਉਣਾ ਤੁਹਾਨੂੰ। ਹਾਂਜੀ, ਅਗਲਾ ਸੂਟ ਦੇਖੋ, ਇਹ ਵਾਲਾ ਰੈਡੀ ਕੀਤਾ ਆਪਾਂ ਨੇ। ਇਹ ਵੀ ਸੂਟ ਬਾਹਰ ਜਾਣੇ ਆ ਜੀ ਆਪਣੇ। ਉਹਨਾਂ ਦੇ 4-5 ਸੂਟ ਨੇ, ਹਜੇ ਕੁਝ ਵਰਕ ਹੋ ਰਹੇ ਆ ਸੂਟ। ਇਹ ਵਾਲਾ ਦੇਖੋ, ਇਸ ਤਰ੍ਹਾਂ ਨਾਲ ਨੈਕ ਬਣਿਆ ਹੋਇਆ ਔਰ ਇਸ ਤਰ੍ਹਾਂ ਇਹਦੀ ਬਾਜੂ ਹੈ, ਇਹ ਵਾਲੀ ਬਾਜੂ ਆ। ਅਸੀਂ ਨਾ ਉੱਪਰ ਸਕਰੀਨ ਤੇ ਪਿਕ ਲਾਉਣ ਦੀ ਕੋਸ਼ਿਸ਼ ਕਰਾਂਗੇ, ਫਿਰ ਨਾ ਡਿਜ਼ਾਈਨ ਦਾ ਪਤਾ ਚੱਲ ਜਾਂਦਾ ਹਨਾ, ਸਮਝ ਆ ਜਾਂਦੀ ਜੀ ਵੀ ਕਿਸ ਤਰ੍ਹਾਂ ਸੂਟ ਰੈਡੀ ਹੁੰਦਾ ਗਾ। ਇਸ ਤਰ੍ਹਾਂ ਦੀ ਬਾਜੂ ਹੈ ਤੇ ਇਸ ਤਰ੍ਹਾਂ ਹੀ ਇਹਦੀ ਬਾਟਮ ਤੇ ਡਿਜ਼ਾਈਨ ਆਊਗਾ ਤੇ ਇਹ ਵਾਲਾ ਦਾ ਨੈਕ ਡਿਜ਼ਾਈਨ ਆ ਦੇਖੋ। ਹਾਂਜੀ, ਇਹਨਾਂ ਨੇ ਘੇਰਾ, ਇਹਦਾ ਡਿਜ਼ਾਈਨ ਦਾ ਘੇਰਾ ਹੈ ਨਹੀਂ ਸੀਗਾ ਤੇ ਉਹਨਾਂ ਨੇ ਬਸ ਨੈਕ, ਬਾਜੂ ਔਰ ਸਲਵਾਰ ਦੇ ਪੌਂਚਿਆਂ ਦੇ ਵਰਕ ਕਰਵਾਇਆ ਵਾ। ਇਹ ਸਿਲਕ ਪਸ਼ਮੀਨੇ ਤੇ ਰੈਡੀ ਹੋਇਆ ਵਾ। ਜੇ ਕਿਸੇ ਭੈਣ ਨੇ ਸਿਲਕ ਪਸ਼ਮੀਨੇ ਤੇ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਰੈਡੀ ਕਰਵਾਉਣਾ ਤਾਂ ਤੁਸੀਂ ਆਪਾਂ ਨੂੰ ਫੋਟੋ ਮੰਗਵਾ ਸਕਦੇ ਹੋ ਮੈਸੇਜ ਕਰਕੇ, ਤਾਂ ਅਸੀਂ ਤੁਹਾਨੂੰ ਫੋਟੋ ਭੇਜ ਦਾਂਗੇ ਤੇ ਤੁਸੀਂ ਆਪਣੇ ਲਈ ਸੂਟ ਕੋਈ ਵੀ ਡਿਜ਼ਾਈਨ ਜਾਂ ਤੁਹਾਡਾ ਆਪਣਾ ਜਾਂ ਸਾਡੇ ਕੋਲ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ ਤਾਂ ਤੁਸੀਂ ਆਪਣੇ ਸੂਟ 'ਤੇ ਕਰਵਾ ਸਕਦੇ ਹੋ। ਹਾਂਜੀ, ਕੰਮ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਹਾਂਜੀ, ਇਸ ਤਰ੍ਹਾਂ ਇਹਦਾ ਨੈਕ ਆ ਗਿਆ ਤੇ ਬਾਜੂ ਆ ਗਈ। ਆਪਣਾ ਅਗਲਾ ਸੂਟ ਦਿਖਾਉਣਾ ਤੁਹਾਨੂੰ। ਹਾਂਜੀ, ਦੇਖੋ ਇੱਕ ਇਹ ਵਾਲਾ ਸੂਟ ਹੈ, ਇਹਦੀ ਵੀ ਫੋਟੋ ਵੀ ਅਸੀਂ ਤੁਹਾਨੂੰ ਸਕਰੀਨ ਦੇ ਉੱਪਰ ਲਾਵਾਂਗੇ, ਕਿਉਂਕਿ ਫੋਟੋ ਨਾਲ ਡਿਜ਼ਾਈਨ ਦੀ ਸਮਝ ਆ ਜਾਂਦੀ ਹੈ ਜੀ ਕਿਸ ਤਰ੍ਹਾਂ ਸੂਟ ਰੈਡੀ ਹੁੰਦਾ। ਹਾਂਜੀ, ਇਹ ਵਾਲਾ ਵੀ ਇਹਦੇ ਵੀ ਘੇਰੇ ਤੇ ਆ ਗਿਆ, ਇਹ ਵਾਲਾ ਘੇਰੇ ਤੇ ਆ ਗਿਆ ਜੀ। ਇਹ ਵਾਲਾ ਇਹਦੇ ਨੈਕ ਤੇ ਆ ਗਈ ਬੂਟੀ, ਇਸ ਤਰ੍ਹਾਂ ਬੂਟੀ ਨੈਕ ਤੇ ਆ ਗਈ। ਇਹ ਵੀ ਸਿਲਕ ਪਸ਼ਮੀਨੇ ਤੇ ਰੈਡੀ ਕੀਤਾ ਹੈਗਾ। ਇਹ ਵੀ ਸੂਟ ਬਾਹਰ ਹੀ ਜਾਣਾ ਜੀ। ਪਤਾ ਕੀ ਹੈ, ਸੂਟ ਦਾ ਜੀ ਬਹੁਤ ਵਰਕ ਹੋ ਕੇ ਵਰਕ ਹੁੰਦੇ ਆ ਤੇ ਪਰ ਸੂਟ ਥੋੜ੍ਹੀ ਜਲਦੀ ਕਸਟਮਰ ਕਾਹਲ ਕਰਦਾ ਹੈ ਨਾ, ਤਾਂ ਉਹ ਚਲੇ ਜਾਂਦੇ ਆ ਤੇ ਵੀਡੀਓ ਅਸੀਂ ਬਣਾ ਨਹੀਂ ਪਾਉਂਦੇ। ਕਈ ਵਾਰੀ 2 ਦਿਨ ਲੇਟ ਹੋ ਜਾਂਦੇ ਵੀਡੀਓ, ਕਈ ਵਾਰੀ ਸੂਟਾਂ ਦੀ ਪਾਉਣੀ ਹੁੰਦੀ ਹੈ ਜਾਂ ਕਈ ਵਾਰੀ ਵਰਕ ਵਾਲੇ ਸੂਟਾਂ ਦੀ ਪਾਉਣੀ ਹੁੰਦੀ ਹੈ। ਹਾਂਜੀ, ਇਹ ਵਾਲਾ ਇਹਦੇ ਬਾਜੂ ਦਾ ਡਿਜ਼ਾਈਨ ਆ ਦੇਖੋ।
ਇਸ ਤਰ੍ਹਾਂ ਇਹ ਵਾਲਾ ਦਾ ਡਿਜ਼ਾਈਨ ਬਾਜੂ ਦਾ ਗਾ ਤੇ ਉਹ ਵਾਲਾ ਇਹਦੇ ਘੇਰੇ ਤੇ ਆ ਗਿਆ ਔਰ ਨੈਕ ਤੇ ਆ ਗਈ ਬੂਟੀ ਤੇ ਇਹ ਵਾਲੀ ਬਾਜੂ ਤੇ ਆ ਗਈ। ਜੇ ਤੁਸੀਂ ਬਾਟਮ ਤੇ ਵੀ ਕਰਵਾਉਣੀ ਚਾਹੁੰਦੇ ਹੋ ਤੇ ਇਹ ਵਾਲਾ ਡਿਜ਼ਾਈਨ ਬਾਟਮ ਤੇ ਵੀ ਬਣ ਜਾਊਗਾ। ਤੇ ਜੇ ਤੁਸੀਂ ਇਹਨਾਂ ਨੇ ਇਕੱਲਾ ਬਾਜੂ ਤੇ, ਸੌਰੀ, ਹਾਂਜੀ, ਬਾਜੂ ਤੇ ਤੇ ਘੇਰੇ ਤੇ ਤੇ ਔਰ ਨੈਕ ਤੇ ਤਿਆਰ ਕਰਵਾਇਆ ਇਹ ਵਾਲਾ ਡਿਜ਼ਾਈਨ, ਤੇ ਤੁਸੀਂ ਜੇ ਬਾਜੂ ਤੇ ਬਾਟਮ ਤੇ ਵੀ ਕਰਵਾਉਣਾ ਚਾਹੁੰਦੇ ਤਾਂ ਤੁਸੀਂ ਕਰਵਾ ਸਕਦੇ ਹੋ। ਹਾਂਜੀ, ਸਿਲਕ ਪਸ਼ਮੀਨਾ 'ਚ ਕਲਰ ਸਾਡੇ ਕੋਲੇ ਪਏ ਆ, ਜੇ ਕਿਸੇ ਨੇ ਲੈਣੇ ਹੋਣ ਤਾਂ ਭੈਣ ਆਪਾਂ ਨੂੰ ਮੈਸੇਜ ਕਰ ਸਕਦੇ ਆ, ਤਾਂ ਆਪਾਂ ਤੁਹਾਨੂੰ ਕਲਰ ਦੀ ਪਿੱਕ ਭੇਜ ਦਾਂਗੇ। ਹਾਂਜੀ, ਦੇਖੋ ਬਹੁਤ ਸਫਾਈ ਹੈ ਕੰਮ ਦੀ। ਹਾਂਜੀ, ਇੱਕ ਇਹ ਵਾਲਾ ਸੂਟ ਦੇਖੋ ਆਪਾਂ ਰੈਡੀ ਕੀਤਾ। ਇਹਦੇ ਇਸ ਤਰ੍ਹਾਂ ਘੇਰੇ ਤੇ ਵਰਕ ਕੀਤਾ, ਘੇਰੇ ਤੇ ਡਿਜ਼ਾਈਨ ਬਣਿਆ ਹੋਇਆ, ਇਸ ਤਰ੍ਹਾਂ ਬੂਟੀ ਆ ਗਈ ਸਾਈਡ ਤੇ, ਇੱਥੇ ਇਸ ਤਰ੍ਹਾਂ ਦੇਖੋ ਨੈਕ ਬਣਿਆ। ਇਹ ਵਾਲਾ ਪੈਚ ਆਪਾਂ ਇਹਦੇ ਅਲੱਗ ਵਰਕ ਕਰਕੇ ਨਾ ਇਸ ਤਰ੍ਹਾਂ ਪੈਚ ਲਗਾਇਆ ਨੈਕ ਤੇ। ਹਾਂਜੀ, ਇਹ ਇਸ ਤਰ੍ਹਾਂ ਪਾਈਪਿੰਗ ਕੱਢ ਕੇ ਬਟਨ ਲੱਗ ਗਏ ਉੱਪਰ ਤੇ ਇਸ ਤਰ੍ਹਾਂ ਇਹਦੇ ਬਾਜੂ ਤੇ ਦੇਖੋ ਡਿਜ਼ਾਈਨ। ਹਾਂਜੀ, ਇਹ ਵਾਲੀ ਅੰਬੀ ਇਹਦੇ ਬਾਜੂ ਤੇ ਬਣੀ ਹੋਈ ਹੈ, ਇਸ ਤਰ੍ਹਾਂ ਦੇਖੋ। ਹਾਂਜੀ, ਇਹ ਵੀ ਬਹੁਤ ਸੋਹਣਾ ਸੂਟ ਰੈਡੀ ਹੋਇਆ ਹੈਗਾ। ਇਹ ਵੀ ਸੂਟ ਬਾਹਰ ਜਾਣਾ। ਦੇਖੋ ਇਸ ਤਰ੍ਹਾਂ ਆਪਾਂ ਇਹਦੇ ਪਾਈਪਿੰਗ ਦੇਤੀ ਹੈ ਤੇ ਬਾਟਮ ਨਾਲ ਦੀ ਵੇਖੋ ਫਿਨਿਸ਼ਿੰਗ ਦੇ ਕੇ ਨਾ ਆਪਾਂ ਫਿਨਿਸ਼ਿੰਗ ਪੱਟੀ ਲਗਾ ਕੇ ਤੇ ਇਸ ਤਰ੍ਹਾਂ ਇਹਦੇ ਆਪਾਂ ਪਾਈਪਿੰਗ ਕੱਢਤੀ ਹੈ। ਇਹ ਵਾਲਾ ਇਹਦੇ ਬਾਟਮ ਹੈ, ਦੇਖੋ ਇਹ ਬਾਟਮ ਤੇ ਵੀ ਇਸ ਤਰ੍ਹਾਂ ਡਿਜ਼ਾਈਨ ਹੋਇਆ ਵਾ। ਤਾਂ ਇਹਦੇ ਪੌਂਚੇ ਤੇ ਆਪਾਂ ਦੂਜੀ ਮਸ਼ੀਨ ਨਾਲ ਕੰਮ ਕਰਨਾ, ਉਹ ਹਜੇ ਕਰਨਾ ਜੀ, ਕੱਲ੍ਹ ਕਰਕੇ ਇਹ ਸੂਟ ਵੀ ਭੇਜਣਾ ਹੈਗਾ। ਤੇ ਦੇਖੋ ਇਸ ਤਰ੍ਹਾਂ ਇਹਦਾ ਦੁਪੱਟਾ ਰੈਡੀ ਕੀਤਾ ਆਪਾਂ ਨੇ, ਔਰਗੈਂਜਾ ਦਾ ਦੁਪੱਟਾ ਲਗਾਇਆ ਇਹਦੇ ਨਾਲ, ਪਿਓਰ ਔਰਗੈਂਜਾ ਦਾ, ਤੇ ਇਸ ਤਰ੍ਹਾਂ ਇਹਦੇ ਨਾਲ ਲੈਸ ਲਗਾ ਕੇ ਇਸ ਤਰ੍ਹਾਂ ਦੀ, ਤੇ ਦੇਖੋ ਇਹਨੂੰ ਫਿਨਿਸ਼ਿੰਗ ਦਿੱਤੀ ਹੈ ਦੁਪੱਟੇ ਨੂੰ। ਬਹੁਤ ਸੋਹਣਾ ਰੈਡੀ ਹੋਇਆ ਇਹ ਦੁਪੱਟਾ। ਹਾਂਜੀ, ਪੂਰਾ ਇਹ ਵੀ 2.5 ਮੀਟਰ ਦਾ ਦੁਪੱਟਾ ਹੈਗਾ। ਇਹ ਸੂਟ ਵੀ ਬਹੁਤ ਸੋਹਣਾ ਰੈਡੀ ਹੋਇਆ। ਤੇ ਹਾਂਜੀ, ਆਪਾਂ ਤੁਹਾਨੂੰ ਪਲੇਨ ਫੈਬਰਿਕ ਦਿਖਾਉਣੇ ਜੋ ਆਪਣੇ ਕੋਲੇ ਆਇਆ ਵਾ। ਹਾਂਜੀ, ਇਹ ਵਾਲੇ ਆਪਣੇ ਕੋਲੇ ਵੈਲਵਟ ਦੇ ਸੂਟ ਆ ਗਏ। ਦੇਖੋ ਇਹ ਵਧੀਆ ਵਾਲੀ ਵੈਲਵਟ ਹੈ ਜੀ, ਮਾਈਕਰੋ ਵੈਲਵਟ ਹੈ ਇਹ ਵਾਲੀ। ਹਾਂਜੀ, ਮਾਈਕਰੋ ਵੈਲਵਟ ਦਾ ਤਾਂ ਤੁਹਾਨੂੰ ਪਤਾ ਹੀ ਹੈ ਨਾ ਵੀ ਬਹੁਤ ਵਧੀਆ ਹੈ। ਦੇਖੋ 9000 ਨੰਬਰ ਦੇਖੋ ਲੱਗਿਆ ਵਾ ਉੱਪਰ, ਤੁਸੀਂ ਦੇਖ ਸਕਦੇ ਹੋ, ਮਾਈਕਰੋ ਵੈਲਵਟ ਹੈ ਵਾਲੀ। ਤੇ ਹਾਂਜੀ, ਇਹ ਨਾ ਮਤਲਬ ਇਹਦਾ ਕੋਈ ਉਹ ਨਹੀਂ ਹੁੰਦਾ, ਕੋਈ ਲਾਂਭਾ ਨਹੀਂ ਹੁੰਦਾ, ਨਾ ਸਿੱਜਣ ਦਾ, ਨਾ ਚੜ੍ਹਨ ਦਾ, ਨਾ ਕੁਛ ਵੀ ਨਹੀਂ ਹੁੰਦਾ ਇਹਨੂੰ, ਤਾਂ ਵਧੀਆ ਫੈਬਰਿਕ ਹੁੰਦਾ ਇਹ ਵਾਲਾ। ਹਾਂਜੀ, ਇਹਦੇ ਵਿੱਚ ਕਲਰ ਇਹ ਬੋਟਲ ਗ੍ਰੀਨ ਆ ਗਿਆ ਆਪਣੇ ਕੋਲੇ, ਇਹ ਵਾਲਾ ਕੌਫੀ ਕਲਰ ਆ ਗਿਆ, ਇਹ ਵਾਲਾ ਬਲੈਕ ਕਲਰ ਆ ਗਿਆ, ਹਾਂਜੀ, ਇਹ ਵਾਲਾ ਵਾਈਨ ਕਲਰ ਆ ਗਿਆ। ਆਪਣੇ ਸੂਟ ਜਰੀ ਵਰਕ ਹੋ ਰਹੇ ਹੈਗੇ ਇਹ ਤੇ ਵੈਲਵਟ ਤੇ। ਇਹ ਬਾਹਰਲੀਆਂ ਭੈਣਾਂ ਦੇ ਜ਼ਿਆਦਾ ਮੈਸੇਜ ਆ ਰਹੇ ਸੀਗੇ ਵੈਲਵਟ ਵਾਸਤੇ, ਤੇ ਇਸ ਕਰਕੇ ਆਪਾਂ ਨੇ 4-5 ਸੂਟ ਰੈਡੀ ਕਰਨੇ ਆ ਹੁਣ, ਜਰੀ ਵਰਕ ਕਰਨਾ ਉਹਨਾਂ ਤੇ। ਉਹਨਾਂ ਦੀ ਵੀ ਜਦੋਂ ਰੈਡੀ ਹੋ ਗਏ ਨਾ, ਤੁਹਾਨੂੰ ਫੋਟੋ ਵੀਡੀਓ ਜ਼ਰੂਰ ਦੇਵਾਂਗੇ। ਇਹ ਵਾਲਾ ਦੇਖੋ ਲਵੈਂਡਰ ਕਲਰ ਆ ਗਿਆ। ਹਾਂਜੀ, ਇਹ ਵਾਲਾ ਮਹਿਰੂਨ ਸ਼ੇਡ ਆ ਗਿਆ ਤੇ ਇਹ ਵਾਲਾ ਰੈੱਡ ਕਲਰ ਆ ਗਿਆ। ਹਾਂਜੀ, ਦੇਖੋ ਇਹ ਵਾਲਾ ਰੈੱਡ ਕਲਰ ਆ ਗਿਆ, ਇਸ ਤਰ੍ਹਾਂ ਇਹ ਰੈੱਡ ਕਲਰ ਆ ਗਿਆ। ਹਾਂਜੀ, ਇਹ ਵਧੀਆ ਵਾਲੀ ਵੈਲਵਟ ਹੈਗੀ ਆ। ਤੇ ਜੇ ਤੁਸੀਂ ਵਰਕ ਕਰਵਾ ਕੇ ਲੈਣਾ, ਵਰਕ ਕਰਵਾ ਕੇ ਲੈ ਸਕਦੇ, ਵਿਦਆਊਟ ਵਰਕ ਤੋਂ ਲੈਣਾ, ਵਿਦਆਊਟ ਵਰਕ ਤੋਂ ਵੀ ਲੈ ਸਕਦੇ ਹੋ ਤੁਸੀਂ।
ਹਾਂ, ਜ਼ਿਆਦਾ ਤਾਂ ਅਸੀਂ ਵਰਕ ਕਰਕੇ ਸੇਲ ਕਰ ਰਹੇ ਹਾਂ ਜੀ ਇਹ ਵਾਲੇ ਸੂਟ। ਤੇ ਜੇ ਕਿਸੇ ਵੀ ਭੈਣ ਨੇ ਵਰਕ ਕਰਵਾਉਣਾ ਜਾਂ ਜਰੀ ਵਰਕ ਕਰਵਾਉਣਾ ਜਾਂ ਹੈਂਡ ਵਰਕ ਕਰਵਾਉਣਾ ਜਾਂ ਥਰੈਡ ਵਰਕ ਕਰਵਾਉਣਾ ਇਹਨਾਂ 'ਤੇ, ਤੇ ਤੁਸੀਂ ਆਪਾਂ ਨੂੰ ਆਰਡਰ ਦੇ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਤੁਸੀਂ ਇਹਨਾਂ 'ਤੇ ਵਰਕ ਕਰਵਾ ਸਕਦੇ ਹੋ ਜੀ। ਵੈਲਵਟ ਵਧੀਆ ਵਾਲੀ ਇਹ ਵਾਲੀ ਮਾਈਕਰੋ ਵੈਲਵਟ ਹੈ। ਹਾਂ, ਤੁਸੀਂ ਦੇਖ ਸਕਦੇ ਹੋ ਉੱਪਰ ਹੈ ਨਾ ਟੈਗ ਲੱਗਿਆ ਹੋਇਆ ਹੈ, ਮਾਈਕਰੋ ਵੈਲਵਟ ਹੈ ਜੀ ਇਹ, 9000 ਨੰਬਰ ਦੇਖੋ। ਤੇ ਹਾਂਜੀ, ਕੁਝ ਕਾਟਨ ਦੇ ਸੂਟ ਵੀ ਆਏ ਸੀਗੇ ਆਪਣੇ ਕੋਲੇ, ਉਹ ਵੀ ਤੁਹਾਨੂੰ ਦਿਖਾਉਣੇ ਆ। ਹਾਂਜੀ, ਇੱਕ ਆਪਣੇ ਕੋਲ ਇਹ ਵਾਲੇ ਸੂਟ ਆਏ ਆ, ਦੇਖੋ, ਇਹ ਟੈਕਸ ਦੇ ਸੂਟ ਹੈ ਜੀ, ਪ੍ਰੀਮੀਅਮ ਕੁਆਲਿਟੀ ਹੈ, ਬਹੁਤ ਵਧੀਆ ਕੁਆਲਿਟੀ ਹੈਗੀ ਹੈ ਇਹ। ਨਾ ਜਿਵੇਂ ਤੁਸੀਂ ਮਤਲਬ ਜਿਵੇਂ ਆਪਾਂ ਨੂੰ ਭੈਣਾਂ ਗਰਮੀ ਦਾ ਸੀਜ਼ਨ ਆ ਗਿਆ, ਕਾਟਨ ਦੇ ਸੂਟ 'ਤੇ ਵਰਕ ਕਰਵਾਉਣਾ ਗਾ, ਇਹ ਉਹਦੇ ਵਾਸਤੇ ਬਹੁਤ ਵਧੀਆ ਫੈਬਰਿਕ ਹੈ ਜੀ। ਇਹਦਾ ਕੋਈ ਲਾਂਭਾ ਨਹੀਂ, ਕੋਈ ਬੁਰ ਨਹੀਂ, ਕੋਈ ਕੁਛ ਨਹੀਂ, ਹੈ ਨਾ। ਤੁਸੀਂ ਦੇਖ ਲਓ, ਇੱਕ ਟੈਕਸ ਦਾ ਇਹ ਵਾਲਾ, ਵਧੀਆ ਪ੍ਰੀਮੀਅਮ ਕੁਆਲਿਟੀ ਹੈ ਇਹ। ਇਹਦੇ ਵਿੱਚ ਕਲਰ ਇਹਦਾ ਵਾਈਟ ਆ ਗਿਆ। ਜਿਵੇਂ ਕਿ ਕਈ ਭੈਣਾਂ ਨੇ ਕੁੜਤੇ ਪਜਾਮਿਆਂ 'ਚ ਵੀ ਲੈਣੇ ਆ ਸੂਟ, ਤਾਂ ਕੁੜਤੇ ਪਜਾਮੇ 'ਚ ਵੀ ਤੁਸੀਂ ਇਹ ਵਾਲਾ ਫੈਬਰਿਕ ਲੈ ਸਕਦੇ ਹੋ। ਇਹ ਵਾਈਟ ਕਲਰ ਆ ਗਿਆ। ਇਹਦੇ ਵਿੱਚ ਤੁਸੀਂ ਭਲਾ ਦੋ ਸੂਟ ਲਓ, ਭਲਾ ਚਾਰ ਲਓ, ਜਿੰਨੇ ਜਿੰਨੇ ਮਰਜ਼ੀ ਲਓ। ਇਹਦੇ ਵਿੱਚ 35 ਕਲਰ ਹੈ ਜੀ ਆਪਣੇ ਕੋਲ। ਤੇ ਜੇ ਤੁਸੀਂ ਆਪਾਂ ਦਿਖਾਵਾਂਗੇ ਪੰਜ ਸੱਤ ਕਲਰ ਹੀ ਦਿਖਾਵਾਂਗੇ ਤੁਹਾਨੂੰ। ਤੇ ਤੁਸੀਂ ਕਿਸੇ ਵੀ ਕਲਰ ਦੀ, ਜੇ ਕਿਸੇ ਨੇ ਭੈਣ ਨੇ ਕੋਈ ਵੀ ਕਲਰ ਲੈਣਾ, ਤਾਂ ਤੁਸੀਂ ਆਪਣਾ ਸਾਨੂੰ WhatsApp message ਕਰ ਸਕਦੇ ਹੋ ਤੇ ਤੁਹਾਨੂੰ ਕਲਰ ਦੀ ਪਿਕ ਭੇਜ ਦਾਂਗੇ ਤੇ ਤੁਸੀਂ ਆਪਣੇ ਲਈ ਸੂਟ ਆਰਡਰ ਕਰ ਸਕਦੇ ਹੋ। ਹਾਂਜੀ, ਇਹਦੇ ਵਿੱਚ ਇੱਕ ਫਰੋਜੀ ਕਲਰ ਆ ਗਿਆ, ਉਹ ਵਾਲਾ ਵਾਈਟ ਆ ਗਿਆ, ਇਹ ਵਾਲਾ ਫਰੋਜੀ ਕਲਰ ਆ ਗਿਆ, ਇੱਕ ਇਹ ਵਾਲਾ ਲਵੈਂਡਰ ਕਲਰ ਆ ਗਿਆ। ਦੇਖੋ, ਇਹ ਹੈਗਾ ਵਾਈਨ ਸ਼ੇਡ ਜਿਹਾ, ਲਾਈਟ ਵਾਈਨ ਜਿਹਾ ਕਲਰ ਹੈਗਾ, ਬਹੁਤ ਸੋਹਣਾ ਕਲਰ ਹੈ ਜੀ ਇਹ ਵਾਲਾ। ਤੇ ਹਾਂਜੀ, ਇਹ ਵਾਲਾ ਇੱਕ ਇਹ ਦੇਖੋ ਆਹ ਆ ਗਿਆ, ਇਹ ਵੀ ਬਹੁਤ ਪਿਆਰਾ ਕਲਰ ਹੈ। ਇਹ ਫਰੋਜੀ ਆ ਗਿਆ, ਇਹ ਥੋੜ੍ਹਾ ਜਿਹਾ ਜਿਵੇਂ ਮੋਰ ਪੰਖੀ ਸ਼ੇਡ ਜਿਹੇ 'ਚ ਆ ਜਾਂਦਾ ਗਾ, ਉਹ ਸ਼ੇਡ ਆ ਗਿਆ। ਤੇ ਇੱਕ ਇਹ ਵਾਲਾ ਆ ਗਿਆ, ਦੇਖੋ ਕਲਰ ਮਸਟਰਡ, ਡਾਰਕ ਮਸਟਰਡ ਜਿਹਾ ਹੁੰਦਾ ਗਾ, ਸੌਰੀ, ਇਹ ਮਹਿੰਦੀ ਕਲਰ ਹੈ। ਹੁਣ ਨੇ ਲਾਈਟ ਦੇ ਚਾਨਣ ਥੋੜ੍ਹਾ ਡਾਰਕ ਮਸਟਰਡ ਜਿਹਾ ਦਿੰਦਾ, ਇਹ ਮਹਿੰਦੀ ਕਲਰ ਹੈ ਇਹ ਵਾਲਾ। ਹਾਂਜੀ, ਮਹਿੰਦੀ ਕਲਰ ਹੈ ਔਰ ਇਹ ਵਾਲਾ ਸਕਿਨ ਕਲਰ ਹੈ। ਜੇ ਤੁਸੀਂ ਦੋ ਸੂਟ ਲੈਣੇ ਹੋ, ਚਾਰ ਲੈਣੇ ਆ, ਜਿੰਨੇ ਜਿੰਨੇ ਭੈਣਾਂ ਨੇ ਸੂਟ ਲੈਣੇ ਆ ਨਾ, ਇਹ ਵਾਲੇ ਸੂਟ ਤੁਸੀਂ ਆਰਡਰ ਕਰ ਸਕਦੇ ਹੋ ਜੀ। 35 ਕਲਰ ਇਹਦੇ ਵਿੱਚ, ਭਲਾ ਦੋ ਸੂਟ ਲਓ, ਭਲਾ ਚਾਰ ਲਓ, ਭਲਾ 10 ਸੂਟ ਲਓ, ਜਿੰਨੇ ਮਰਜ਼ੀ ਤੁਸੀਂ ਆਪਣੇ ਕੋਲੋਂ ਸੂਟ ਆਰਡਰ ਕਰ ਸਕਦੇ ਹੋ। ਤੁਹਾਨੂੰ ਜਿੰਨੇ ਸੂਟ ਤੁਸੀਂ ਮੰਗੋਗੇ, ਤੁਹਾਨੂੰ ਓਨੇ ਸੂਟ ਹੀ ਅਵੇਲੇਬਲ ਮਿਲਣਗੇ ਜੀ। ਇਹ ਵਾਲੇ 35 ਕਲਰ ਆਏ ਹੋਏ ਆ ਆਪਣੇ ਕੋਲ ਇਹਨਾਂ 'ਚ। ਤੁਸੀਂ ਕੋਈ ਵੀ ਕਲਰ ਦੀ ਫੋਟੋ ਮੰਗਵਾ ਕੇ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ WhatsApp message ਕਰ ਸਕਦੇ ਹੋ। ਹਾਂਜੀ, ਇੱਕ ਆਪਣੇ ਕੋਲ ਇਹ ਵਾਲੇ ਸੂਟ ਆਏ ਸੀ, ਦੇਖੋ। ਹਾਂਜੀ, ਇਹ ਪਿਓਰ ਸ਼ਿਮਰ ਤੇ ਹੈ, ਹੈਂਡ ਵਰਕ ਦੇ ਸੂਟ ਹੈ ਇਹ, ਪਾਰਟੀ ਵੀਅਰ। ਜਿਵੇਂ ਅੱਜ ਕੱਲ੍ਹ ਵਿਆਹਾਂ ਦਾ ਸੀਜ਼ਨ ਚੱਲ ਪਿਆ ਜੀ, ਹੁਣ ਹਰ ਕੋਈ ਭੈਣ ਵਧੀਆ ਪਾਰਟੀ ਵੀਅਰ ਸੂਟ ਬਣਾਵੇਗੀ। ਹਾਂਜੀ, ਇਸ ਤਰ੍ਹਾਂ ਦੇਖੋ, ਇਹ ਪਿਓਰ ਸ਼ਿਮਰ ਦਾ ਸ਼ਰਟ ਹੈ, ਇਸ ਤਰ੍ਹਾਂ ਇਹਦਾ ਵਰਕ ਆ ਗਿਆ, ਉੱਪਰ ਪੈਨਲ ਜਾਂਦੇ ਆ ਇਸ ਤਰ੍ਹਾਂ ਦੇਖੋ। ਹਾਂਜੀ, ਦੇਖੋ ਇਸ ਤਰ੍ਹਾਂ ਇਹਦੇ ਪਿਓਰ ਹੈਂਡ ਵਰਕ ਹੈ ਸਾਰਾ, ਥਰੈਡ ਤੇ ਕੱਟ ਦਾਣਾ ਯੂਜ਼ ਕੀਤਾ ਵਾ। ਹਾਂਜੀ, ਇਸ ਤਰ੍ਹਾਂ ਇਹਦਾ ਘੇਰਾ ਆ ਗਿਆ ਤੇ ਇਸ ਤਰ੍ਹਾਂ ਇਹਦੇ ਲੌਂਗ ਪੈਨਲ ਆ ਗਏ, ਵਿਚਾਲੇ ਇਸ ਤਰ੍ਹਾਂ ਫਲਾਵਰ ਆ ਗਿਆ ਇਹਦੇ। ਬਹੁਤ ਸੋਹਣਾ ਡਿਜ਼ਾਈਨ ਹੈ ਇਹ ਵਾਲਾ, ਪਿਓਰ ਸ਼ਿਮਰ ਦਾ ਹੈਗਾ ਜੀ ਇਹ ਸੂਟ। ਤੇ ਇਸ ਤਰ੍ਹਾਂ ਇਹਦੀ ਪਿਓਰ ਕਰੇਵ ਦੀ ਬਾਟਮ ਹੈਗੀ, ਇਹਦੀ ਬਾਟਮ ਤੇ ਵੀ ਵਰਕ ਮਿਲੂਗਾ ਤੁਹਾਨੂੰ, ਇਸ ਤਰ੍ਹਾਂ ਦੀ ਬਾਟਮ ਤੇ ਵਰਕ ਮਿਲੂਗਾ। ਪਿਓਰ ਕਰੇਵ ਦੀ ਬਾਟਮ ਹੈ, ਇਸ ਤਰ੍ਹਾਂ ਬਾਟਮ ਤੇ ਵਰਕ ਹੈ ਤੇ ਔਰ ਪਿਓਰ ਸ਼ਿਮਰ ਦਾ ਹੀ ਇਹਦਾ ਦੁਪੱਟਾ ਹੈ ਦੇਖੋ।
ਦੁਪੱਟਾ ਵੀ ਇਹਦਾ ਪੂਰਾ ਹੈਵੀ ਹੈ, ਪਿਓਰ ਸ਼ਿਮਰ ਦਾ ਦੁਪੱਟਾ ਜੀ। ਦੇਖੋ, 2.5 ਮੀਟਰ ਦਾ ਪੂਰਾ ਦੁਪੱਟਾ ਹੈ। ਇਸ ਤਰ੍ਹਾਂ ਦੁਪੱਟੇ ਤੇ ਲੈਸ ਲੱਗੀ ਹੋਈ ਹੈ ਤੇ ਵਿੱਚ ਇਸ ਤਰ੍ਹਾਂ ਇਹਦੇ ਬਾਰਡਰ ਬਣਿਆ ਵਾ ਦੋਨੋਂ ਸਾਈਡ। ਵੇਖੋ, ਸਿਰ ਵਾਲੀ ਸਾਈਡ, ਦੋਨੋਂ ਸਾਈਡ ਬਾਰਡਰ ਬਣਿਆ ਹੋਇਆ ਇਸ ਤਰ੍ਹਾਂ ਵਰਕ ਦਾ ਤੇ ਵਧੀਆ ਲੈਸ ਲੱਗੀ ਹੋਈ ਹੈ। ਤੇ ਹਾਂਜੀ, ਇਹਦੇ ਵਿੱਚ ਆਪਣੇ ਕੋਲ ਆਪਾਂ ਨੂੰ ਤੁਹਾਨੂੰ ਤਾਂ ਆਪਣੇ ਕੋਲ ਤਿੰਨ ਕਲਰ ਮਿਲ ਜਾਣਗੇ। ਇਹ ਅੱਜ ਹੀ ਆਏ ਸੀ ਜੀ, ਇੱਕ ਕਲਰ ਇਹ 'ਚ ਸੇਲ ਹੋ ਗਿਆ। ਤਿੰਨ ਕਲਰ ਇਹਦੇ ਵਿੱਚ ਆਪਣੇ ਕੋਲ ਅਵੇਲੇਬਲ ਹੈਗੇ ਆ। ਹਾਂਜੀ, ਇੱਕ ਇਹ ਕਲਰ ਆ ਗਿਆ ਤੇ ਇੱਕ ਇਹ ਵਾਲਾ ਮਹਿੰਦੀ ਕਲਰ ਆ ਗਿਆ। ਇਹ ਆਹ ਓਨੀਅਨ ਸ਼ੇਡ ਹੈ, ਇਹ ਓਨੀਅਨ ਸ਼ੇਡ ਆ ਗਿਆ, ਇਹ ਵਾਲਾ ਮਹਿੰਦੀ ਆ ਗਿਆ, ਆਹ ਥੋੜਾ ਡਾਰਕ ਪੀਚ ਜਿਹਾ ਸ਼ੇਡ ਆ ਗਿਆ, ਇਹ ਵਾਲਾ ਮਹਿੰਦੀ ਕਲਰ ਆ ਗਿਆ। ਕਿਸੇ ਭੈਣ ਨੇ ਮਹਿੰਦੀ ਤੇ ਪਾਉਣਾ ਨਾ, ਤਾਂ ਇਹ ਵਾਲਾ ਸੂਟ ਬਹੁਤ ਵਧੀਆ ਹੈਗੇ। ਸ਼ਿਮਰ ਦੇ ਸੂਟ ਹੈ ਜੀ, ਹੈਂਡ ਵਰਕ ਦੇ। ਹਾਂਜੀ, ਦੇਖੋ, ਜੇ ਕਿਸੇ ਭੈਣ ਨੂੰ ਸੂਟ ਪਸੰਦ ਆ ਤਾਂ ਇਹਦਾ ਰੇਟ ਹੈਗਾ ਜੀ 1800 ਰੁਪਏ। ਸ਼ਿਪਿੰਗ ਇਹਦੀ ਫ੍ਰੀ ਹੈ ਜੀ। 1800 ਰੁਪਏ ਰੇਟ ਹੈ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਆਪਣੇ ਲਈ 1800 'ਚ ਤੁਹਾਡੇ ਘਰੇ ਪਹੁੰਚਦਾ ਸੂਟ ਹੋ ਜਾਊਗਾ ਜੀ। ਕਲਰ ਇਹਦੇ ਵਿੱਚ ਤਿੰਨ ਹੈ। ਆਪਣਾ ਅਗਲਾ ਸੂਟ ਦਿਖਾਉਣਾ ਜੀ ਤੁਹਾਨੂੰ। ਹਾਂਜੀ, ਅਗਲਾ ਸੂਟ ਆਪਣਾ ਹੈਗਾ ਚਾਕਲੇਟ ਫੈਬਰਿਕ ਤੇ ਹੈ। ਇਹ ਚਾਕਲੇਟ ਫੈਬਰਿਕ ਤੇ ਹੈ। ਇਹ ਵੀ ਹੈਂਡ ਵਰਕ ਤੇ ਜਰੀ ਵਰਕ ਦਾ ਕੰਮ ਹੈ ਜੀ ਇਹਦਾ। ਹੈਂਡ ਵਰਕ ਤੇ ਜਰੀ ਵਰਕ ਦਾ ਕੰਮ ਹੈ। ਤੁਹਾਨੂੰ ਦਿਖਾਉਣੇ ਆ ਸੂਟ ਇਹ ਵਾਲਾ। ਹਾਂਜੀ, ਇਹ ਪੂਰਾ 5 ਮੀਟਰ ਆਲ ਓਵਰ ਸੂਟ ਹੈਗਾ। ਇਸ ਤਰ੍ਹਾਂ ਦੇਖੋ, ਇਹਦੇ ਵਰਕ ਹੋਇਆ ਵਾ, ਉਹ ਨੈਕ ਵਰਕ ਹੈ। ਇਹ ਵਾਲਾ ਵਰਕ ਵੀ ਦੇਖੋ, ਬਹੁਤ ਹੁਣ ਉਹ ਚੱਲੀ ਜਾਂਦਾ ਹੈਗਾ ਟ੍ਰੈਂਡ। ਇਸ ਵਾਲੇ ਵਰਕ ਦਾ ਬਹੁਤ ਟ੍ਰੈਂਡ ਹੈ ਹੁਣ। ਦੇਖੋ, ਇਸ ਤਰ੍ਹਾਂ ਨੈਕ ਤੇ ਵਰਕ ਔਰ ਘੇਰੇ ਤੇ ਵਰਕ ਹੈ ਤੇ ਇਹਦੀ ਦੇਖੋ, ਇਸ ਤਰ੍ਹਾਂ ਇਹਦੀ ਬਾਜੂ ਤੇ ਵਰਕ ਆ ਗਿਆ। ਜਰੀ ਤੇ ਥ੍ਰੈਡ ਯੂਜ਼ ਕੀਤਾ ਹੋਇਆ ਜੀ। ਦੇਖੋ, ਬਹੁਤ ਸੋਹਣਾ ਸੂਟ ਹੈਗਾ। ਜਰੀ ਤੇ ਥ੍ਰੈਡ ਯੂਜ਼ ਕੀਤਾ ਵਾ, ਵਿੱਚ ਹੈਂਡ ਵਰਕ ਦਾ ਵੀ ਕੰਮ ਹੈ। ਦੇਖੋ, ਕੱਟ ਦਾਣਾ ਲੱਗਿਆ ਹੋਇਆ ਤੇ ਇਸ ਤਰ੍ਹਾਂ ਨੈਕ ਔਰ ਘੇਰਾ ਬਣਿਆ ਵਾ ਇਹਦਾ ਤੇ ਇਹਦੇ ਨਾਲ ਮਸਲੀਨ ਦਾ ਦੁਪੱਟਾ ਹੈ ਜੀ। ਦੇਖੋ, ਚਾਕਲੇਟ ਫੈਬਰਿਕ ਹੈ ਇਹ ਤੇ ਇਹਦੇ ਨਾਲ ਮਸਲੀਨ ਦਾ ਦੁਪੱਟਾ ਲੱਗਿਆ ਹੋਇਆ। ਦੁਪੱਟੇ ਤੇ ਵੀ ਵਰਕ ਹੈ, ਤੁਹਾਨੂੰ ਦਿਖਾਉਣੀ ਹੈ ਮੈਂ। ਇਸ ਤਰ੍ਹਾਂ ਵਿੱਚ ਬੂਟੀ ਹੈ ਤੇ ਫੋਰ ਸਾਈਡ ਇਹਦੇ ਇਸ ਤਰ੍ਹਾਂ ਬਣਿਆ ਵਾ, ਬਾਰਡਰ ਬਣਿਆ ਵਾ। ਬਹੁਤ ਸੋਹਣਾ ਸੂਟ ਹੈ ਇਹ ਵਾਲਾ ਵੀ, ਮਸਲੀਨ ਦਾ ਦੁਪੱਟਾ ਜੀ ਇਹਦੇ ਨਾਲ। ਹਾਂਜੀ, ਇਹ ਵਾਲਾ ਸੂਟ ਜੇ ਕਿਸੇ ਭੈਣ ਨੂੰ ਪਸੰਦ ਆ ਤਾਂ ਇਹਦਾ ਰੇਟ ਹੈਗਾ ਜੀ 1300 ਰੁਪਏ। ਇਹ ਤੇ ਸ਼ਿਪਿੰਗ ਫ੍ਰੀ ਹੈ। 1300 ਚ ਤੁਹਾਡੇ ਘਰੇ ਸੂਟ ਪਹੁੰਚਦਾ ਹੋ ਜਾਊਗਾ ਜੀ। ਦੇਖੋ, ਬਹੁਤ ਸੋਹਣਾ ਕੰਮ ਹੈ ਸੂਟ ਦਾ। ਹਾਂਜੀ, 1300 ਰੁਪਏ 'ਚ ਤੁਹਾਡੇ ਘਰੇ ਸੂਟ ਪਹੁੰਚਦਾ ਹੋ ਜਾਊਗਾ ਤੇ ਬਹੁਤ ਕੋਈ ਜੇ ਲਾਈਨਿੰਗ ਲਵਾਉਣੀ ਹੈ ਤਾਂ ਇਹ ਦੇਖੋ ਜੀ, ਕਈ ਭੈਣਾਂ ਤਾਂ ਇਹਦੇ ਬਿਨਾਂ ਵਿਦਆਊਟ ਲਾਈਨਿੰਗ ਤੋਂ ਵੀ ਬਣਾ ਲੈਂਦੀਆਂ ਹਨਾ। ਜੇ ਲਾਈਨਿੰਗ ਤੁਸੀਂ ਇਕੱਲੇ ਸ਼ਰਟ ਤੇ ਲਵਾਉਣੀ ਤਾਂ ਇਕੱਲੇ ਸ਼ਰਟ ਤੇ ਤੁਸੀਂ ਲਾਈਨਿੰਗ ਲਵਾ ਸਕਦੇ ਹੋ। ਤੇ ਹਾਂਜੀ, 1300 ਰੁਪਏ 'ਚ ਅਸੀਂ ਤੁਹਾਨੂੰ ਘਰੇ ਪਹੁੰਚਦਾ ਸੂਟ ਹੋ ਜਾਊਗਾ। ਹਾਂਜੀ, ਇਹਦੇ ਵਿੱਚ ਆਪਣੇ ਕੋਲੇ ਰੰਗ ਹੈਗੇ ਚਾਰ। ਦੇਖੋ, ਇੱਕ ਇਹ ਵਾਲਾ ਕਲਰ ਆ ਗਿਆ ਜੀ ਤੇ ਇੱਕ ਇਹ ਆ ਗਿਆ। ਦੇਖੋ, ਓਨੀਅਨ ਸ਼ੇਡ ਹੈਗਾ ਇਹ, ਓਨੀਅਨ ਸ਼ੇਡ ਹੈਗਾ ਨਾ, ਸੌਰੀ, ਪਰਪਲ ਹੈਗਾ, ਲਾਈਟ ਪਰਪਲ ਜਿਹਾ ਸ਼ੇਡ ਹੈਗਾ। ਇੱਕ ਇਹ ਵਾਲਾ ਸ਼ੇਡ ਹੈ। ਦੇਖੋ, ਤੇ ਇੱਕ ਇਹ ਆ ਮਹਿੰਦੀ ਕਲਰ ਆ ਗਿਆ। ਹਾਂਜੀ, ਇਹਦੇ ਵਿੱਚ ਆਪਣੇ ਕੋਲ ਚਾਰ ਰੰਗ ਹੈਗੇ, ਚਾਰ ਰੰਗ ਅਵੇਲੇਬਲ ਹੈਗੇ। ਦੇਖੋ, ਆਹ ਡਿਜ਼ਾਈਨ ਹੈ ਇਹਦਾ ਬਣਿਆ, ਦੇਖੋ ਤੁਸੀਂ, ਇਹ ਵਾਲਾ ਡਿਜ਼ਾਈਨ ਹੈਗਾ ਸੂਟ ਦਾ। ਇਸ ਤਰ੍ਹਾਂ ਬਾਜੂ ਤੇ ਆ ਗਿਆ, ਘੇਰੇ ਤੇ ਆ ਗਿਆ, ਨੈਕ ਤੇ ਆ ਗਿਆ, ਬਹੁਤ ਸੋਹਣਾ ਡਿਜ਼ਾਈਨ ਹੈ। ਹਾਂ, ਰੇਟ ਇਹਦਾ 1300 ਰੁਪਏ ਹੈ ਜੀ। ਚਾਰੇ ਸੂਟ, ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਤੁਸੀਂ ਆਪਣੇ ਲਈ ਸੂਟ ਰਖਵਾ ਸਕਦੇ ਹੋ। ਤੁਹਾਨੂੰ ਕਾਫੀ ਸਾਰੇ ਸੂਟ ਦਿਖਾ ਚੁੱਕੇ ਹਾਂ। ਸਾਨੂੰ ਪੂਰੀ ਉਮੀਦ ਹੈ ਕਿ ਸਾਡੇ ਦਿਖਾਏ ਹੋਏ ਰੰਗ ਡਿਜ਼ਾਈਨ ਤੁਹਾਨੂੰ ਜ਼ਰੂਰ ਪਸੰਦ ਆਉਂਦੇ ਹੋਣਗੇ। ਤੇ ਹਾਂਜੀ, ਵੈਲਵਟ ਦੇ ਸੂਟ ਜੋ ਤੁਹਾਨੂੰ ਦਿਖਾਏ ਆ, ਤੇ ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਜੇ ਕਿਸੇ ਭੈਣ ਨੂੰ ਰੰਗ ਪਸੰਦ ਹੈ, ਪਲੀਜ਼ ਜਲਦੀ ਤੁਸੀਂ ਆਰਡਰ ਕਰ ਦਿਆ ਕਰੋ, ਕਿਉਂਕਿ ਸੂਟ ਜੀ ਬਹੁਤ ਜਲਦੀ ਜਲਦੀ ਨਿਕਲ ਜਾਂਦੇ ਆ ਤੇ ਕਈ ਵਰਕ 'ਤੇ ਲੱਗ ਜਾਂਦੇ ਆ ਤੇ ਕਈ ਭੈਣਾਂ ਵਿਦਆਊਟ ਵਰਕ ਤੋਂ ਹੀ ਲੈ ਲੈਂਦੀਆਂ ਨੇ। ਤੇ ਇਸ ਕਰਕੇ ਵੀ ਤੁਸੀਂ ਥੋੜ੍ਹਾ ਜਲਦੀ ਆਰਡਰ ਕਰਿਆ ਕਰੋ। ਤੇ ਕੋਟਨ ਦਾ ਫੈਬਰਿਕ ਦਿਖਾਇਆ ਤੁਹਾਨੂੰ, ਉਹ ਵੀ ਬਹੁਤ ਵਧੀਆ ਰਹਿਣ ਵਾਲਾ ਜੀ, ਬੇਫਿਕਰ ਹੋ ਕੇ ਤੁਸੀਂ ਉਹ ਵਾਲੇ ਸੂਟ ਲੈ ਸਕਦੇ ਹੋ। ਤੇ ਜੇ ਤੁਸੀਂ ਉਹਨਾਂ 'ਚੋਂ ਕੋਈ ਵੀ ਕਲਰ ਹੋਰ ਵੀ ਤੁਸੀਂ ਕਲਰ ਮਤਲਬ ਤੁਸੀਂ ਬੋਲ ਕੇ ਕਹਿਣਾ ਚਾਹੁੰਦੇ ਹੋ ਨਾ ਵੀ ਆਹ ਵਾਲਾ ਕਲਰ ਹੈਗਾ ਜਾਂ ਆਹ ਹੈਗਾ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਂਦੀ ਜੀ, ਫਿਰ ਇੱਕ ਵੀਡੀਓ 'ਚ ਹੀ ਪਲੇਨ ਸਾਰੇ ਸੂਟ ਦਿਖਾਈ ਜਾਣੇ, ਉਹ ਵੀ ਨਹੀਂ ਫਿਰ ਸੈੱਟ ਆਉਂਦਾ ਗਾ। ਤੇ ਤਾਂ ਕਰਕੇ ਅਸੀਂ ਤੁਹਾਨੂੰ ਬਸ 10 ਕੁ ਕਲਰ ਦਿਖਾਏ ਆ, ਉਹ 'ਚ 8-7 ਕਲਰ ਦਿਖਾਏ ਹੈਗੇ ਆ। ਤੇ ਤੁਸੀਂ ਆਪਾਂ ਨੂੰ ਕਲਰ ਦੱਸ ਕੇ ਤੁਸੀਂ ਸਾਡੇ ਤੋਂ ਫੋਟੋ ਮੰਗਵਾ ਸਕਦੇ ਹੋ, ਅਸੀਂ ਤੁਹਾਨੂੰ ਫੋਟੋ ਭੇਜ ਦਾਂਗੇ ਜਿਹੜਾ ਕਲਰ ਤੁਸੀਂ ਕਹੋਗੇ। ਤੇ ਅੱਜ ਦੇ ਲਈ ਬਸ ਇੰਨਾ ਹੀ। ਕੱਲ੍ਹ ਨੂੰ ਫਿਰ ਮਿਲਦੇ ਹਾਂ ਨਵੇਂ ਰੰਗਾਂ ਨਾਲ, ਨਵੇਂ ਸੂਟਾਂ ਨਾਲ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।